ਹਜੂਰ ਦੀ ਪਿਆਰੀ ਸਾਧ ਸੰਗਤ ਜੀ, ਰਾਧਾ ਸੁਆਮੀ ਜੀ, ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਜ਼ਿਕਰ ਕਰਦੇ ਹਾਂ ਅਸਾਮ ਦੀ dibrugarh jail ਦੇ ਵਿੱਚ ਬੰਦ ਜੋ ਹਲਕਾ ਖਡੂਰ ਸਾਹਿਬ ਦੇ ਮੈਂਬਰ ਆਫ ਪਾਰਲੀਮੈਂਟ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ। ਤੇ ਪੂਜਯ ਹਜੂਰ ਪਿਤਾ ਜੀ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ, ਉਹਨਾਂ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਸੀ ਜਿਸ ਦੇ ਵਿੱਚ ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਤਾਰੀਫ ਕੀਤੀ ਸੀ ਅਤੇ ਇਹ ਕਿਹਾ ਸੀ ਕਿ ਇਹ ਨੌਜਵਾਨ ਜੋ ਕਿ ਪੰਜਾਬ ਨੂੰ ਬਚਾਉਣ ਦੇ ਲਈ ਆਇਆ ਸੀ, ਪਰ ਇਸ ਨੌਜਵਾਨ ਦੇ ਨਾਲ ਸਰਕਾਰਾਂ ਨੇ ਸਰਾਸਰ ਧੱਕਾ ਕੀਤਾ। ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਪੂਜਯ ਹਜੂਰ ਪਿਤਾ ਜੀ ਬੋਲੇ ਤਾਂ ਸਹੀ, ਪਰ ਸਰਕਾਰਾਂ ਇਹ ਨਹੀਂ ਸੋਚ ਰਹੀਆਂ ਕਿ ਪੰਜਾਬ ਦੇ ਵਿੱਚ ਕਿੰਨਾ ਸੁਧਾਰ ਕੀਤਾ ਭਾਈ ਅੰਮ੍ਰਿਤਪਾਲ ਸਿੰਘ ਨੇ। ਪਰ ਫਿਰ ਵੀ ਇਹਨਾਂ ਸਰਕਾਰਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਹੀ ਉਲਟ ਸਮਝਿਆ, ਉਹਨਾਂ ਨੂੰ ਇੱਕ ਬਹੁਤ ਵੱਡਾ ਟੈਰਰਿਸਟ, ਬਹੁਤ ਵੱਡਾ ਇੱਕ ਅੱਤਵਾਦੀ, ਵੱਖਵਾਦੀ ਪਰੋਸ ਕੇ ਉਸ ਨੂੰ ਅਸਾਮ ਦੀ dibrugarh jail ਦੇ ਵਿੱਚ ਭੇਜ ਦਿੱਤਾ। ਇੱਕ ਵਾਰ ਫਿਰ ਪੰਜਾਬੀ ਧਰਤੀ ਦੇ ਉੱਪਰ ਚਮਕਿਆ ਹੈ ਸੱਚ ਦਾ ਚਾਨਣ। ਤੇ ਹਾਲ ਹੀ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਜੇਲ੍ਹ ਦੇ ਵਿੱਚ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਨਾਲ ਮਿਲਣ ਦੇ ਲਈ ਪਹੁੰਚੇ ਬਾਬਾ ਗੁਰਿੰਦਰ ਸਿੰਘ ਢਿੱਲੋ, ਉਹਨਾਂ ਦੀ ਵੀਡੀਓ ਹੋ ਰਹੀ ਹੈ ਅੱਗ ਵਾਂਗੂ ਵਾਇਰਲ। ਇਹ ਦ੍ਰਿਸ਼ ਦੇਖ ਕੇ ਹਰ ਕੋਈ ਹੈਰਾਨ ਰਹਿ ਗਿਆ ਤੇ ਅੱਜ ਵੀ ਕਿੰਨੇ ਲੋਕ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਫ਼ ਨਿਸ਼ਚੇ ਨੂੰ ਸਲਾਮ ਕਰਦੇ ਹਨ। ਜੀ ਹਾਂ, ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਹਰ ਨੋਟੀਫਿਕੇਸ਼ਨ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਆਪਣੀ ਰਸਨਾ ਨੂੰ ਪਵਿੱਤਰ ਕਰਦੇ ਹੋਏ ਬੋਲੋ ਜੀ ਰਾਧਾ ਸੁਆਮੀ। ਆਪਾਂ ਜ਼ਿਕਰ ਕਰੀਏ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ, ਜੋ ਕਦੇ ਦੁਬਈ ਦੀਆਂ ਰੌਣਕਾਂ ਦੇ ਵਿੱਚ ਰਹਿੰਦੇ ਸੀ, ਪਰ ਆਪਣੀ ਮਿੱਟੀ ਦੀ ਪੁਕਾਰ ਸੁਣ ਕੇ ਪੰਜਾਬ ਪਰਤ ਆਏ। ਉਹਨਾਂ ਵਾਰਿਸ ਪੰਜਾਬ ਜਥੇਬੰਦੀ ਦੇ ਨਾਲ ਆਪਣੀ ਸਾਂਝ ਵਧਾਈ ਤੇ ਉਹਨਾਂ ਨੌਜਵਾਨਾਂ ਨੂੰ ਨਸ਼ਿਆਂ ਦੀ ਲਤ ਤੋਂ ਬਚਾਉਣ ਦੇ ਲਈ ਅਣਥੱਕ ਮਿਹਨਤ ਕੀਤੀ। ਸਿੱਖੀ ਦੇ ਸਰੂਪ ਸਵੈ ਸਥਿਰਤਾ ਅਤੇ ਆਪਸੀ ਭਾਈਚਾਰੇ ਦੇ ਵੱਲ ਲੌਟਣ ਦਾ ਸੱਦਾ ਦਿੱਤਾ। ਭਾਈ ਅੰਮ੍ਰਿਤਪਾਲ ਸਿੰਘ ਨੇ ਖਾਲਸਾ ਵਹੀਰ ਕੱਢੀ। ਖਾਲਸਾ ਵਹੀਰ ਦੇ ਨਾਲ ਨਾਲ ਕਿੰਨੇ ਹੀ ਨੌਜਵਾਨਾਂ ਨੂੰ ਜਿਹੜੇ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਫਸ ਚੁੱਕੇ ਸੀ, ਉਹਨਾਂ ਦੀਆਂ ਮਾਵਾਂ ਇਹ ਰੋਂਦੀਆਂ ਰਹਿੰਦੀਆਂ ਸੀ ਕਿ ਸਾਡੇ ਪੁੱਤਰ ਸ਼ਾਇਦ ਅੱਜ ਮਰ ਜਾਣ ਜਾਂ ਕੱਲ੍ਹ ਮਰ ਜਾਣ, ਕਿਉਂਕਿ ਨਸ਼ਿਆਂ ਦੀ ਡੋਜ਼ ਹੀ ਇੰਨੀ ਲੈਂਦੇ ਆ, ਇੰਨੀ ਓਵਰਡੋਜ਼ ਦੇ ਨਾਲ ਮਰਨ ਵਾਲੇ ਕੰਮ ਹੀ ਹੈ। ਪਰ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦੀ ਧਰਤੀ 'ਤੇ ਆਏ ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਜੋ ਉਪਰਾਲਾ ਕੀਤਾ, ਨਸ਼ਿਆਂ ਦੀ ਦਲਦਲ ਦੇ ਵਿੱਚੋਂ ਨੌਜਵਾਨਾਂ ਨੂੰ ਬਾਹਰ ਕੱਢਿਆ, ਤੇ ਉਸ ਤੋਂ ਬਾਅਦ ਅੱਜ ਉਹ ਮਾਵਾਂ ਵੀ ਅਸੀਸ ਦੇ ਰਹੀਆਂ ਨੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ। ਦੂਜੇ ਪਾਸੇ ਬਾਬਾ ਗੁਰਿੰਦਰ ਸਿੰਘ ਜੀ ਢਿੱਲੋ, ਜਿਨ੍ਹਾਂ ਦੀ ਭਗਤੀ, ਸੇਵਾ ਅਤੇ ਪ੍ਰੇਰਣਾ ਲੱਖਾਂ ਲੋਕਾਂ ਦੇ ਆਤਮਿਕ ਤੌਰ ਦੇ ਉੱਪਰ ਜੋ ਕਿ ਇੱਕ ਪ੍ਰਭਾਵ ਛੱਡ ਰਹੀ ਹੈ। ਬਾਬਾ ਜੀ ਨੇ ਅਨੇਕਾਂ ਸਮਾਗਮਾਂ, ਸੰਤ ਸਮਾਗਮਾਂ ਦੇ ਰਾਹੀਂ ਸੰਗਤਾਂ ਨੂੰ ਰਾਹ ਦਿਖਾਇਆ। ਹੰਕਾਰ, ਦੁੱਖ ਤੇ ਕਲੇਸ਼ਾਂ ਤੋਂ ਪਰੇ ਹੋ ਕੇ ਪਰਮਾਤਮਾ ਦੇ ਚਰਨਾਂ ਦੇ ਨਾਲ ਜੋੜਨ ਦੀ ਅਣਥੱਕ ਕੋਸ਼ਿਸ਼ ਕਰ ਰਹੇ ਨੇ ਬਾਬਾ ਜੀ। ਜੇ ਅਸੀਂ ਦੋਨੋਂ ਸ਼ਖਸੀਅਤਾਂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਅਤੇ ਬਾਬਾ ਗੁਰਿੰਦਰ ਸਿੰਘ ਜੀ ਢਿੱਲੋ ਉਹਨਾਂ ਦੀ ਤੁਲਨਾ ਕਰੀਏ ਤੇ ਦੋਹਾਂ ਦਾ ਮਕਸਦ ਇੱਕੋ ਹੀ ਹੈ, ਸਮਾਜ ਨੂੰ ਜਗਾਉਣਾ, ਨੌਜਵਾਨਾਂ ਨੂੰ ਨਵੇਂ ਰਾਹ 'ਤੇ ਲਿਆਉਣਾ ਅਤੇ ਸਾਡੇ ਪੁਰਖਿਆਂ ਦੀ ਵਿਰਾਸਤ ਨੂੰ ਸੰਭਾਲਣਾ। ਕਿਸੇ ਨੇ ਨਸ਼ਿਆਂ ਦੀ ਮਾਰ ਦੇ ਨਾਲ ਲੜਾਈ ਕਰਨ ਦੇ ਲਈ ਇੱਕ ਜਥਾ ਬਣਾਇਆ। ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੇ ਨਸ਼ਿਆਂ ਦੇ ਖਿਲਾਫ ਲੜਾਈ ਕਰਨ ਦੇ ਲਈ ਇੱਕ ਜਥਾ ਤਿਆਰ ਕੀਤਾ। ਖਾਲਸਾ ਵਹੀਰ ਦੇ ਰਾਹੀਂ ਨੌਜਵਾਨਾਂ ਨੂੰ ਉਸ ਜਥੇ ਦੇ ਵਿੱਚ ਜੋੜਿਆ, ਸਿੱਖੀ ਸਰੂਪ ਦੇ ਵਿੱਚ ਜੋੜਿਆ। ਖਾਲਸਾ ਵਹੀਰ ਪੂਰੇ ਪੰਜਾਬ ਦੇ ਵਿੱਚ ਕੱਢੀ ਗਈ। ਪੰਜਾਬ ਹੀ ਨਹੀਂ, ਨੇੜਲੇ ਸੂਬਿਆਂ ਤੋਂ ਵੀ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਆ ਕੇ ਜੁੜੇ। ਤੇ ਦੂਜੇ ਪਾਸੇ ਜੇਕਰ ਆਪਾਂ ਗੱਲਬਾਤ ਕਰੀਏ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਦੇ ਬਾਰੇ, ਤੇ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਇਹਨਾਂ ਨੇ ਰੂਹਾਨੀਅਤ ਦੇ ਨਾਲ, ਨਾਮ ਸਿਮਰਨ ਦੀ ਉਸ ਖਿੱਚ ਦੇ ਨਾਲ ਕਿੰਨੀਆਂ ਹੀ ਸੰਗਤਾਂ ਨੂੰ ਜੋੜਿਆ ਤੇ ਅੱਜ ਸੰਗਤਾਂ ਜੋ ਕਿ ਬਾਬਾ ਜੀ ਦੇ ਨਾਲ ਜੁੜੀਆਂ ਹੋਈਆਂ ਨੇ, ਬਾਬਾ ਜੀ ਦੇ ਕਹੇ ਵਚਨਾਂ ਅਨੁਸਾਰ ਚੱਲਦੀਆਂ ਨੇ ਅਤੇ ਸਿੱਧੇ ਰਸਤੇ ਦੇ ਉੱਪਰ ਨੇ। ਪੰਜਾਬ ਦੇ ਵਿੱਚ ਇਹਨਾਂ ਦੋਨਾਂ ਸ਼ਖਸੀਅਤਾਂ ਨੇ ਜੋ ਲੋਕ ਭਲਾਈ ਕੀਤੀ ਹੈ, ਉਸ ਦੀ ਕੋਈ ਵੀ ਤੁਲਨਾ ਕਿਸੇ ਨਾਲ ਨਹੀਂ ਹੋ ਸਕਦੀ। ਸੋ ਸਾਧ ਸੰਗਤ ਜੀ, ਹੁਣ ਆਪਾਂ ਨੂੰ ਰਲ ਮਿਲ ਕੇ ਹੰਭਲਾ ਮਾਰਨਾ ਚਾਹੀਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਕਿੰਨੀ ਕੋਸ਼ਿਸ਼ ਕੀਤੀ ਪੰਜਾਬ ਦੇ ਵਿੱਚ, ਤੇ ਅੱਜ ਮਾੜੀਆਂ ਸਰਕਾਰਾਂ ਦੇ ਨਤੀਜੇ ਕਰਕੇ ਉਹਨਾਂ ਦੀ ਮਾੜੀ ਸੋਚ ਦੀ ਭੇਟ ਚੜ੍ਹ ਚੁੱਕੇ ਨੇ ਤੇ ਆਪਾਂ ਨੂੰ ਉਹਨਾਂ ਚੀਜ਼ਾਂ ਚੋਂ ਬਾਹਰ ਕੱਢਣਾ ਹੈ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਰਾਧਾ ਸੁਆਮੀ ਜੀ।